ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ, ਯੰਗ ਇਨੋਵੇਟਰ ਫਾਰਮਰ ਗਰੁੱਪ। ਅੱਜ 3 ਅਕਤੂਬਰ 2025 ਦਾ ਦਿਨ ਆ। ਅਸੀਂ ਖੜੇ ਆ ਪਿੰਡ ਰਣਸੀਂਹ ਕੇ ਤੱਲਾ 'ਚ। ਜਿਹੜੇ ਸਾਡੇ ਗਰੁੱਪ ਦੀਆਂ ਐਕਟੀਵਿਟੀ ਨੂੰ ਜਾਣਦੇ ਆ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਜਦੋਂ 27 ਅਗਸਤ ਦਾ, ਜਦੋਂ ਦਾ ਪਾਣੀ ਦਾ ਆਇਆ, ਹੜ੍ਹ ਆਇਆ ਆ, ਇੱਕ ਬੜਾ ਵੱਡਾ ਸੰਤਾਪ ਇਸ ਪੂਰੇ ਇਲਾਕੇ ਨੇ ਭੋਗਿਆ ਵਾ। 100% ਜਿਹੜੀ ਫਸਲ ਆ ਉਹ ਬਰਬਾਦ ਹੋ ਗਈ। ਪੰਜਾਬੀਆਂ ਨੇ ਪੰਜਾਬੀਆਂ ਦੀ ਰੱਜ ਕੇ ਮਦਦ ਕੀਤੀ ਆ ਤੇ ਪੰਜਾਬ ਦਾ ਕਿਸਾਨ ਕਦੀ ਦਿਲ ਨਹੀਂ ਛੱਡਦਾ। ਇਸ ਬਿਪਤਾ ਨੇ ਨੁਕਸਾਨ ਬਹੁਤ ਵੱਡਾ ਕੀਤਾ। ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਆ ਕਿ ਜਿਹੜੇ ਬਾਹਰਲੇ ਨੁਕਸਾਨ ਆ ਨਾ, ਉਹ ਕਈ ਵਾਰੀ ਨਜ਼ਰ ਆ ਜਾਂਦੇ ਆ। ਕਿਸੇ ਨੂੰ ਸੱਟ ਚੋਟ ਲੱਗ ਗਈ ਆ। ਇੱਕ ਸਾਡਾ ਐਸੇ ਏਰੀਏ ਦੇ ਵਿੱਚ ਮੁੰਡਾ ਡੁੱਬ ਕੇ ਵੀ ਹੜ੍ਹ ਰਾਹਤ ਕਾਰਜਾਂ ਦੇ ਵਿੱਚ ਉਹਦੀ ਡੈਥ ਹੋਈ, ਮਹੀਨੇ ਬਾਅਦ ਉਹਦੀ ਡੈੱਡ ਬੋਡੀ ਲੱਭੀ। ਪਰ ਕੁਛ ਨਾ ਲੋਕਾਂ ਦੀ ਰੂਹ ਤੇ ਜ਼ਖਮ ਰਹਿ ਜਾਂਦੇ ਆ, ਉਹ ਨਹੀਂ ਦੇਖੇ ਜਾ ਸਕਦੇ। ਉਹ ਉਹੀ ਦੇਖਣਗੇ ਜਿਹੜੇ ਬਾਅਦ ਵਿੱਚ ਅਸਲੀ ਲੋੜ ਵੇਲੇ ਗਰਾਊਂਡ ਜ਼ੀਰੋ ਤੇ ਆਉਣਗੇ। ਮੈਨੂੰ ਖੁਸ਼ੀ ਆ ਵੀ ਇਹ ਜਿਹੜਾ ਅਸੀਂ ਉਪਰਾਲਾ ਇੱਥੇ 1200 ਏਕੜ ਕਣਕ ਬਿਜਾਈ ਲਈ ਤਿਆਰੀਆਂ ਆਰੰਭੀਆਂ ਹੋਈਆਂ ਇਹਨਾਂ ਪੰਜਾਂ ਪਿੰਡਾਂ 'ਚ, ਰਣਸੀਂਹ ਕੇ ਤੱਲਾ, ਬਰਿਆਰ, ਰਾਮਪੁਰ, ਨਬੀਨਗਰ ਤੇ ਦਬੁਰਜੀ। ਉਹਦੇ ਵਾਸਤੇ ਜਿਹੜੇ ਸਾਡੇ ਵੀਰ, ਜਿਨ੍ਹਾਂ ਨੂੰ ਅਸੀਂ ਬਹੁਤ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਤੀ ਸੀ ਵੀ ਆਪਣੀ ਰਸਦ ਨਾ ਇੱਥੇ ਆ ਕੇ ਖਰਾਬ ਕਰਿਓ, ਜਦੋਂ ਸਮਾਂ ਆਏਗਾ ਤੁਹਾਨੂੰ ਦੱਸਾਂਗੇ, ਆਇਓ। ਚੰਗੀ ਗੱਲ ਆ ਕਿ ਉਹ ਲਗਾਤਾਰ ਰਿਸਪੌਂਡ ਕਰ ਰਹੇ ਆ। ਡੇਲੀ ਸਾਡੇ ਕੋਲ ਕੋਈ ਨਾ ਕੋਈ ਟੀਮ, ਕੋਈ ਹਰਿਆਣੇ ਤੋਂ, ਕੋਈ ਰਾਜਸਥਾਨ ਤੋਂ, ਕੋਈ ਮਾਲਵੇ ਤੋਂ, ਕੋਈ ਚੰਡੀਗੜ੍ਹ ਤੋਂ, ਕੋਈ ਮੁਹਾਲੀ ਤੋਂ ਆਉਂਦੀ ਆ। ਜਦੋਂ ਅਸੀਂ ਇਹ ਇਲਾਕਾ ਸਾਰਾ ਦਿਖਾਉਂਦੇ ਆ, ਇੱਥੋਂ ਦੀ ਨੁਕਸਾਨ ਵਿਖਾਉਂਦੇ ਆ, ਇੱਥੋਂ ਦੇ ਲੋਕਾਂ ਦੀ ਚੜ੍ਹਦੀ ਕਲਾ ਵਿਖਾਉਂਦੇ ਆ, ਤੇ ਫਿਰ ਉਹਨਾਂ ਦੀ ਸੋਚ ਬਦਲਦੀ ਆ। ਉਹ ਲਗਾਤਾਰ ਪ੍ਰਕਿਰਿਆ ਜਾਰੀ ਆ ਔਰ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਕਿ ਸਾਡੇ ਨਾਲ ਅੱਜ ਪਰਿਤੋਸ਼ ਜੀ ਨੇ। ਇਹ ਬੇਸਿਕਲੀ ਬੰਬੇ ਤੋਂ ਨੇ। ਇਹਨਾਂ ਦੀ ਇੱਕ ਕੰਪੇਨ ਆ, ਇਹ ਸੰਸਥਾ ਵੀ ਨਹੀਂ ਹੈਗੀ, ਫੀਡਿੰਗ ਫਰੋਮ ਫਾਰ, ਦੂਰ ਤੋਂ ਹੀ ਬੰਦਿਆਂ ਦਾ ਢਿੱਡ ਭਰਨਾ। ਇਹਨਾਂ ਨੇ ਸਾਰਾ ਇਲਾਕਾ ਘੁੰਮਿਆ ਫਿਰਿਆ ਤੇ ਸਾਡੇ ਨਾਲ ਪਹਿਲਾਂ ਵੀ ਇਹਨਾਂ ਨੇ ਇਸ ਇਲਾਕੇ ਦਾ ਸਰਵੇਖਣ ਕੀਤਾ ਸੀਗਾ। ਇਹਨਾਂ ਦੇ ਦਿਮਾਗ 'ਚ ਗੱਲ ਆ ਗਈ ਵੀ ਹਾਂ ਬਈ ਇਹ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ। ਸੋ ਇਹਨਾਂ ਨੇ ਇਹ ਵੱਡੀ ਸਾਨੂੰ ਪਹਿਲਾਂ ਭਰੋਸਾ ਦਿੱਤਾ ਹੈ ਵੀ ਅਸੀਂ ਤੁਹਾਨੂੰ ਇਹ ਜਿਹੜੀ ਕਣਕ ਬਿਜਾਈ ਆ, ਇਹਦੇ ਵਾਸਤੇ ਡੀਜ਼ਲ, ਖਾਦ, ਦਵਾਈ ਤੇ ਬੀਜ ਮਦਦ ਕਰਾਂਗੇ। ਅੱਜ ਇੱਕ ਵਾਰ ਫਿਰ ਇਹ ਸਾਰੀ ਟੀਮ ਲੈ ਕੇ ਆਏ ਆ। ਇਹਨਾਂ ਨੇ ਸਾਰਾ ਕੁਝ ਦੇਖ ਲਿਆ ਆ, ਕਟਰ ਚੱਲਦਾ ਦੇਖ ਲਿਆ ਇਹਨਾਂ ਨੇ, ਰੋਟਾਵੇਟਰ ਚੱਲਦਾ ਦੇਖ ਲਿਆ, ਇੱਧਰ ਸੁਪਰ ਸੀਡਰ ਚੱਲਦਾ ਦੇਖ ਲਿਆ, ਜਿਹੜੀ ਸਾਡੀ ਬੇਲਿੰਗ ਹੋ ਰਹੀ ਸੀਗੀ ਉਹ ਦੇਖ ਲਿਆ ਵਾ। ਤੇ ਜਿਹੜਾ ਅਸੀਂ ਮਿਨੀਮਮ ਇੱਕ ਅੰਦਾਜ਼ਾ ਲਾਇਆ ਸੀ ਪ੍ਰਤੀ ਏਕੜ ਵੀ ਇੰਨਾ ਕੁ ਖਰਚਾ ਆਊਗਾ ਸਾਨੂੰ ਤਿਆਰੀਆਂ ਤੋਂ ਲੈ ਕੇ ਤੇ ਕਣਕ ਬਿਜਾਈ ਤੱਕ। ਕਣਕ ਬਿਜਾਈ ਜਿਹੜੀ ਸ਼ੁਰੂ ਹੋਣੀ ਆ, ਉਹ 25 ਅਕਤੂਬਰ ਤੋਂ ਸ਼ੁਰੂ ਹੋਣੀ ਆ। ਅੱਜ ਅਸੀਂ 3 ਅਕਤੂਬਰ ਤੱਕ ਸਾਨੂੰ ਤੁਹਾਨੂੰ ਸਾਰਿਆਂ ਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਵੀ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਤਕਰੀਬਨ ਅਸੀਂ 300-350 ਏਕੜ ਜਿਹੜੀ ਆ ਉਹ ਪਰਾਲੀ ਜਿਹੜੀ ਆ ਉਹਨੂੰ ਅਸੀਂ ਸੰਭਾਲ ਲਿਆ, ਚਾਹੇ ਤਵੀਆਂ ਨਾਲ, ਚਾਹੇ ਰੋਟਾਵੇਟਰ ਨਾਲ, ਚਾਹੇ ਬੇਲਿੰਗ ਕਰਕੇ।
ਰਹਿੰਦੀ ਵੀ ਅਸੀਂ ਕਵਰ ਕਰਕੇ ਜਿਹੜਾ ਪਹਿਲਾਂ ਵਾਹਿਆ ਜਾ ਚੁੱਕਾ ਉਹਨੂੰ ਪਾਣੀ ਲਾ ਕੇ ਵੱਤਰ ਕੀਤਾ ਜਾ ਰਿਹਾ। ਕੁੱਲ ਮਿਲਾ ਕੇ 25 ਅਕਤੂਬਰ ਨੂੰ ਕਣਕ ਦੀ ਬਿਜਾਈ ਸ਼ੁਰੂ ਕਰਾਂਗੇ ਆਪਾਂ, ਬੜੇ ਸਲੀਕੇ ਨਾਲ, ਬੜੇ ਤਰੀਕੇ ਨਾਲ, ਬੜੀ ਸਟੀਕਤਾ ਨਾਲ। ਇੰਨੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਕਣਕ ਬੀਜ ਕੇ ਦੇਵਾਂਗੇ ਕਿ ਇਹ ਜਿਹੜਾ ਹੜ੍ਹ ਦੇ ਜਿਹੜੇ ਕੋਈ ਦੁਸ਼ਪ੍ਰਭਾਵ ਵੀ ਨੇ, ਗਲੀ ਪਈ ਆ ਫਸਲ, ਉੱਲੀਆਂ ਦਾ, ਸਿਉਂਕ ਦਾ, ਸੁੰਡੀਆਂ ਦਾ ਬਹੁਤ ਜ਼ਿਆਦਾ ਖਤਰਾ ਆ, ਸਾਰਿਆਂ ਦਾ ਪ੍ਰਬੰਧ ਕਰਕੇ ਦੇਵਾਂਗੇ। ਸੋ ਇੱਕ ਤੇ ਮੈਂ ਇਹ ਜਿਹੜੀ ਫੀਡਿੰਗ ਫਰੋਮ ਫਾਰ ਦੀ ਪਰਿਤੋਸ਼ ਜੀ, ਸਾਰੀ ਟੀਮ ਇਹਨਾਂ ਦੀ ਸਵੇਰ ਦੀ ਸਾਡੇ ਨਾਲ ਆ, ਉਹਨਾਂ ਦਾ ਧੰਨਵਾਦ। ਦੂਜਾ ਸਾਡੇ ਸਰਸੇ ਤੋਂ, ਦੇਖੋ ਕਿੰਨੀ ਦੂਰ ਹੋਊਗਾ ਇੱਥੋਂ ਸਰਸਾ, ਐਸ ਇਲਾਕੇ ਤੋਂ। ਇਹ ਉਹ ਵੀਰ ਨੇ ਜਿਹੜੇ ਪਹਿਲਾਂ ਸਾਡੇ ਕਹਿਣ ਤੇ ਰੁਕੇ ਰਹੇ, ਨਹੀਂ ਆਏ। ਇਹ ਕੱਲ੍ਹ ਉੱਥੋਂ ਚੱਲ ਕੇ ਪਹਿਲਾਂ ਰਾਤੀਂ ਅੰਮ੍ਰਿਤਸਰ ਰੁਕੇ ਆ ਤੇ ਅੱਜ ਸਵੇਰ ਤੋਂ ਸਾਡੇ ਨਾਲ ਨੇ। ਸਾਡਾ ਵੀਰ ਆ ਜਸਪ੍ਰੀਤ, ਉਹ ਪਹਿਲਾਂ ਤੋਂ ਹੀ ਸਾਡੇ ਨਾਲ ਸਿੱਧੀ ਬਿਜਾਈ ਮੂਵਮੈਂਟ 'ਚ ਜੁੜਿਆ ਹੋਇਆ ਸੀ। ਉਹਦੇ ਪਿੰਡ ਦੇ, ਨਗਰ ਦੇ ਪਤਵੰਤੇ ਸੱਜਣ ਸਾਰੇ ਹੀ ਦੋ ਗੱਡੀਆਂ ਦੇ ਵਿੱਚ ਆਏ ਆ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਸਿਰਸਾ ਜ਼ਿਲ੍ਹਾ ਵਾਹੀ ਦੇ ਵਿੱਚ ਬੜਾ ਐਡਵਾਂਸ ਜ਼ਿਲ੍ਹਾ ਵਾ। ਇਹਨਾਂ ਬੰਦਿਆਂ ਤੋਂ ਬਿਹਤਰ ਇਹ ਇਲਾਕੇ ਦੇ ਕਿਸਾਨਾਂ ਦਾ ਦਰਦ ਕੋਈ ਨਹੀਂ ਜਾਣ ਸਕਦਾ। ਸੋ ਇਹ ਵੀ ਆਏ ਸੀ ਵੀ ਅਸੀਂ ਵੇਖਣਾ ਆ, ਕਿਉਂਕਿ ਇਹਨਾਂ ਨੇ ਵੀ ਸਾਡੀ ਇਸੇ ਕਣਕ ਬਿਜਾਈ ਜਿਹੜੀ ਮੂਵਮੈਂਟ ਆ ਉਹਦੇ ਵਿੱਚ ਮਦਦ ਕਰਨੀ ਆ। ਇਹ ਜਿਹੜੀ 1200 ਏਕੜ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਆ ਪੰਜਾਂ ਪਿੰਡਾਂ 'ਚ, ਤੇ 2500 ਏਕੜ ਹੈਗੀ ਆ ਕਾਰ ਸੇਵਾ ਅਗਵਾਨ ਦੀ ਅੱਠ ਪਿੰਡਾਂ ਦੇ ਵਿੱਚ। ਉਹਨਾਂ ਨੇ ਪਹਿਲਾਂ ਚਾਰ ਬੰਨ੍ਹ ਬੰਨ੍ਹੇ, ਗੋਲਾ ਢੋਲਾ ਤੇ ਰਤਰ ਛੱਤਰ ਦੇ ਵਿੱਚ। ਹੁਣ ਉਹ ਪੋਕਲੇਨ ਦੇ ਨਾਲ ਉਹਨਾਂ ਨੂੰ ਛੋਟੀਆਂ ਜਿਹੜੀਆਂ ਸੱਕੀਆਂ ਡੂੰਘੀ ਕਰਕੇ ਤੇ ਉਹਨਾਂ ਖੇਤਾਂ ਚੋਂ ਪਾਣੀ ਬਾਹਰ ਕੱਢਦਾ ਕਰ ਰਹੇ ਆ। ਇਹੋ ਹੀ ਸਭ ਤੋਂ ਵੱਡੀ ਸੇਵਾ ਆ। ਹੁਣ ਬਹੁਤ ਸਾਰੇ ਵੀਰ ਆਂਹਦੇ ਸੀ ਵੀ ਕੁਝ ਕੰਮ ਸਰਕਾਰ ਦੇ ਆ, ਜੇ ਹੁਣ ਆਪਾਂ ਸਰਕਾਰ ਦੇ ਸਿਰ ਤੇ ਰਹਿੰਦੇ, ਬੰਨ੍ਹ ਵੀ ਨਾ ਪੂਰਦੇ, ਤੇ ਅੱਜ 3 ਅਕਤੂਬਰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਦੁਬਾਰਾ ਤੋਂ 27,000 ਕਿਊਸਿਕ ਪਾਣੀ ਜਿਹੜਾ ਆ ਰਣਜੀਤ ਸਾਗਰ ਡੈਮ ਦੇ ਵਿੱਚੋਂ ਛੱਡ ਦਿੱਤਾ ਗਿਆ। ਤੇ ਉਹ ਤੋਂ ਇਲਾਵਾ ਜਿਹੜੇ ਆਉਣ ਵਾਲੇ 4, 5, 6, 7 ਅਕਤੂਬਰ ਆ, ਉਹਦੀ ਫੋਰਕਾਸਟ ਇਹ ਆ ਕਿ ਤਿੰਨ ਸਿਸਟਮ ਇਕੱਠੇ ਹੋ ਕੇ ਤੇ ਬਾਰਿਸ਼ ਦਾ, ਗੜਿਆਂ ਦਾ, ਕਈ ਕੁਝ ਦੱਸ ਰਹੇ ਆ। ਅੱਜ ਸਵੇਰੇ ਉਹਦਾ ਥੋੜ੍ਹਾ ਜਿਹਾ ਨਮੂਨਾ ਨਜ਼ਰ ਵੀ ਆਇਆ, ਪਰ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਹੁਣ ਬਹੁਤ ਨੁਕਸਾਨ ਹੋ ਗਿਆ, ਹੁਣ ਥੋੜ੍ਹੀ ਕਿਰਪਾ ਹੀ ਰੱਖ। ਤੇ ਉਹ ਤੁਸੀਂ ਜਦੋਂ ਸਾਰੇ ਜਣੇ ਮੇਰੇ ਵੀਰ ਆਪਾਂ ਅਰਦਾਸ ਕਰਾਂਗੇ ਤੇ ਇਹਨਾਂ ਵੀਰਾਂ ਦਾ ਵੀ ਇੱਕ ਵਾਰ ਫਿਰ ਤੋਂ ਮੈਂ ਜਿੰਨੇ ਵੀ ਆ ਸਾਰੇ ਵੀਰ ਆਏ ਨੇ ਇਸ ਮੂਵਮੈਂਟ ਦੇ ਵਿੱਚ ਉਹਨਾਂ ਦਾ, ਤੇ ਉਹਦੇ ਨਾਲ ਨਾਲ ਜਿਹੜੇ ਪੰਜਾਂ ਪਿੰਡਾਂ ਦੇ ਜਿਹੜੇ ਬੰਦੇ ਆ ਪਤਵੰਤੇ ਸੱਜਣ ਸਾਡੇ ਨਾਲ ਇਸ ਮਿਸ਼ਨ 'ਚ ਲੱਗੇ ਹੋਏ ਆ, ਕਿਸੇ ਨੇ ਟਰੈਕਟਰ ਦਿੱਤਾ ਆਪਣਾ, ਕੋਈ ਨਾਲ ਲੱਗਾ ਹੋਇਆ ਵਾ, ਕਿਸੇ ਨੇ ਡਾਟਾ ਦਿੱਤਾ ਸਾਰਾ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਉਹਨਾਂ ਦੀ ਮਦਦ ਤੋਂ ਬਗੈਰ ਵੀ ਇਹਨੂੰ ਜਿਸ ਤਰ੍ਹਾਂ ਅਸੀਂ ਕਰਨਾ ਚਾਹੁੰਦੇ ਆ ਉੱਦਾਂ ਸੰਭਵ ਨਹੀਂ ਸੀ। ਪਰ ਹੁਣ ਅਸੀਂ ਇਹਨੂੰ ਕਰਾਂਗੇ ਤੇ ਇੱਕ ਅਸੀਂ ਵਾਅਦਾ ਵੀ ਕੀਤਾ, ਜੇ ਮਹਾਰਾਜ ਨੇ ਕਿਰਪਾ ਕੀਤੀ ਤੇ ਇਹ ਜਿਹੜੀ ਕਣਕ ਬਿਜਾਈ ਤੱਕ ਨਹੀਂ, ਇਹ ਕਣਕ ਨਿਸਣ ਤੱਕ ਇਹਨਾਂ ਦੇ ਨਾਲ ਰਵਾਂਗੇ। ਕੁਝ ਹੋਰ ਵੀ ਬਾਗਬਾਨੀ ਦੇ ਨਾਲ ਸੰਬੰਧਿਤ ਗਤੀਵਿਧੀਆਂ, ਜਾਣਕਾਰੀ ਆ, ਉਹ ਵੀ ਇਹਨਾਂ ਨਾਲ ਸਾਂਝੀ ਕਰਾਂਗੇ। ਹਰ ਪਿੰਡ ਦੇ ਵਿੱਚ ਇੱਕ ਮਿੰਨੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਖੇਤੀਬਾੜੀ ਮਹਿਕਮੇ ਦਾ ਮੇਲਾ ਲੱਗੂਗਾ। ਇੱਕ ਵਾਰ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰਦਾਰ ਹਰਿੰਦਰ ਸਿੰਘ ਸੇਖੋਂ ਆਏ ਨੇ, ਪਲਵਿੰਦਰ ਸਿੰਘ ਆਏ ਨੇ, ਸਿਰਸੇ ਦੀ ਦੇਸੂ ਮਲਕਾਣਾ ਦੀ ਪਾਰਟੀ ਆਈ ਸੀਗੀ ਤੇ ਫੀਡਿੰਗ ਫਰੋਮ ਫਾਰ ਤੋਂ ਆਏ ਸੀਗੇ ਸਾਡੇ ਗੁਰਮੁਖ ਸਿੰਘ ਦੇ ਨਾਲ। ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਬੜੀ ਵੱਡੀ ਹੱਲਾਸ਼ੇਰੀ ਆ ਤੇ ਅਸੀਂ ਬਾਕੀਆਂ ਤੋਂ ਵੀ ਉਮੀਦ ਕਰਦੇ ਆ ਕਿ ਜੇ ਤੁਹਾਨੂੰ ਸਾਡੇ ਕੰਮ ਕਰਨ ਦਾ ਤਰੀਕਾ ਚੰਗਾ ਲੱਗ ਰਿਹਾ ਵਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ, ਤੇ ਸਾਡਾ ਸਹਿਯੋਗ ਕਰੋ। ਅਸੀਂ ਪਹਿਲਾਂ ਰਸਦ ਚ, ਪਾਣੀ ਚ ਕੋਈ ਸਹਿਯੋਗ ਨਹੀਂ ਤੁਹਾਡਾ ਮੰਗਿਆ। ਹੁਣ ਹੀ ਸਹੀ ਵਕਤ ਆ, ਕਿਉਂਕਿ 25 ਅਕਤੂਬਰ ਤੋਂ ਪਹਿਲਾਂ ਪਹਿਲਾਂ ਕਣਕ ਬਿਜਾਈ ਲਈ ਜਿਹੜੇ ਫੀਲਡ ਤਿਆਰ ਕਰਨੇ ਆ ਤੇ ਐਦਾਂ ਇੰਨੀ ਪਰਾਲੀ ਨੂੰ ਖਪਾਉਣਾ, ਬਾਹਰ ਕੱਢਣਾ ਇੱਕ ਬੜਾ ਵੱਡਾ ਟਾਸਕ ਆ। ਪਰ ਸਾਨੂੰ ਪੂਰਾ ਯਕੀਨ ਆ, ਇਹ ਮਹਾਰਾਜ ਦੀ ਕਿਰਪਾ ਸਦਕਾ ਸਰਦਾਰ ਕਾਹਨ ਸਿੰਘ ਪੰਨੂ ਦੀ ਸਰਪ੍ਰਸਤੀ ਦੇ ਅੰਡਰ ਅਸੀਂ ਇਹ ਮੋਰਚਾ ਫਤਿਹ ਕਰਾਂਗੇ। ਉਹਦੇ ਵਿੱਚ ਦਾਨੀ ਸੱਜਣਾ ਦਾ ਬੜਾ ਵੱਡਾ ਸਹਿਯੋਗ ਹੋਏਗਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।